بڑا پسیناکتا چوک دیا گا بچہ بچی چوک دیا گا کی کر ਹੀ ਕਰਨ ਗੋ ਜਨਮ ਖਾਰੇ ਜਵਾਰੇ ਹਰ ਬਚੇ ਜਾਣੇ ਕੱਲੇ ਕੱਲੇ ਮਾਰਨਾ ਥੋ ਕਿੱਥੇ ਹੋ ਕੇ ਅੱਗੇ ਆਓ ਕੱਲੇ ਕੱਲੇ ਮਾਰਨਾ ਥੋ ਕਿੱਥੇ ਹੋ ਕੇ ਅੱਗੇ ਆਓ ਸਿਮਰ ਸੀ ਲੋਕਾਂ ਦਾ ਇੱਕ ਜਿੰਦਾਬਾਦ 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 ਸਿਮਰ ਸੀ ਲੋਕਾਂ ਦਾ ਹਰ ਇੱਕ ਜਿੰਦਾਬਾਦ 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 ਮੱਜ ਤਰੀਕ 21 ਮਈ 2025 ਜਿਨ੍ਹਾਂ ਦਾ ਖੇਤਾਂ ਦੇ ਵਿੱਚ ਬੜਾ ਪਸੀਨਾ ਪਿੰਡ ਜਿਉਂਦੇ ਵਿੱਚ ਲਾਹਤਾਂ ਜਿੰਦਾਬਾਦ ਜਿੰਦਾਬਾਦ ਸਾਡੀਆਂ ਮਾਮਾ ਭੈਣਾ ਵੱਲੋਂ ਸਾਡੇ ਕਿਸਾਨ ਵੀਰਾਂ ਵੱਲੋਂ ਮਜ਼ਦੂਰਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਵੀ ਮਜਾਰਾ ਕੱਟਿਆ ਜਾ ਰਿਹਾ ਜਿੰਦਾਬਾਦ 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 ਸਰਕਾਰਾਂ ਤੋੜਾ ਚਾਕ ਕਰੋ ਆਪਣੀ ਰਾਖੀ ਆਪ ਕਰੋ ਆਪਣੀ ਰਾਖੀ खीड़ी के प्यारी जिन खे पसी जिन खे बची चोक देसान ज़मीन ते धके न कर्ज़े करंद करो किसान ज़मीन ते धके न कर्ज़ो कर जे करने बंद, बंद करो, बंद करो। just not happy but happy oh, no. बड़े दा पसीना जिस बड़े दा पसीना जी कर माता ज़िंदब किस मज़दूर सॾीअ भैण ज़िंदव भारती किसानूनि ਦੇ ਨਾ ਹੋਣ ਜਮੀਨਾ ਬੱਚਾ ਬੱਚੀ ਚੋਖ ਦੇਾਂਗੇ ਜਮੀਨਾ ਦੇ ਕਬਜ਼ੇ ਰੋਕ ਦੇਾਂਗੇ ਬੱਚਾ ਬੱਚੀ ਚੋਖ ਦੇਾਂਗੇ ਜਮੀਨਾ ਦੇ ਕਬਜ਼ੇ ਰੋਕ ਦੇਾਂਗੇ ਕੱਲੇ ਕੱਲੇ ਮਾਰਨਾ ਖਾ ਇੱਠੇ ਓਕੇ ਅੱਗੇ ਆਓ ਕੱਲੇ ਕੱਲੇ ਮਾਰਨ ਆਖੋ ਇੱਥੇ ਓਕੇ ਅੱਗੇ ਆਓ ਕੀ ਕਰਨਗੇ ਜੱਲਾ ਥੜੇ ਲੋਕਾਂ ਦੇ ਹੜਬਾ ਦੇ ਜਾਣੇ ਕੀ ਕਰਨਗੇ ਜੱਲਾ ਥੜੇ ਲੋਕਾਂ ਦੇ ਹੜਬਾ ਦੇ ਜਾਣੇ ਜਿਸ ਦਾ ਖੇਤੀ ਬੜੇ ਪਸੀਨਾ ਉਹਨਾਂ ਦੇ ਨਾ ਹੋਣ ਜ਼ਮੀਨਾ ਜਿਸ ਦਾ ਖੇਤੀ ਬੜੇ ਪਸੀਨਾ ਉਹਨਾਂ ਦੇ ਨਾ ਹੋਣ ਜ਼ਮੀਨਾ ਬੱਚਾ ਕਬਜ਼ੇ ਰੋਕ ਦਿਆਂਗੇ ਬੱਚੇ ਬੱਚੀ ਚੋਖ ਦਿਆਂਗੇ ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ ਸਾਰੀ ਕਿਸਾਨ ਦੀ ਲੋਕਤਾ ਗਰਾਹ ਹੈ ਜਿੰਦਾਬਾਦ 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 ਲੋਕ ਲੋਕਤਾ ਜਿੰਦਾਬਾਦ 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 ਕੱਲੇ ਕੱਲੇ ਦੇ ਜਾਣੇ ਕਰਨਗੇ ਚਲਾ ਖੜੇ ਲੋਕਾਂ ਦੇ ਹੜਬਾ ਦੇ ਜਾਣੇ ਜਿਸ ਦਾ ਖੇਤੀ ਬੜਾ ਪਸੀਨਾ ਉਹਨਾਂ ਦੇ ਨਾਲ ਹੋਣ ਜ਼ਮੀਨਾ ਜਿਸ ਦਾ ਖੇਤੀ ਬੜਾ ਪਸੀਨਾ ਉਹਨਾਂ ਦੇ ਨਾਲ ਹੋਣ ਜ਼ਮੀਨਾ ਬੱਚਾ ਬੱਚੀ ਚਾਕਦੇ ਆ ਗੋ ਜ਼ਮੀਨਾ ਦੇ ਕਬਜ਼ੇ ਰੋਕ ਦੇਾਂਗੇ ਬੱਚਾ ਬੱਚੀ ਚਾਕਦੇ ਆ ਗੋ ਜ਼ਮੀਨਾ ਦੇ ਕਬਜ਼ੇ ਰੋਕ ਦੇਾਂਗੇ ਮੋ ਕੇਕਤਾ ज़िंदाबाद सनो था मार खाओ कठे हो मार खाओ कठे होके अॻे आओ सीरा सिरा कमे पिंदाद ज़िंदाबाद ज़िंदाब ਹੋ ਜਾਓ ਮਾਤਕਬ ਜਿੰਦਾਬਾਦ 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 ਕਰਨਗੇ ਚਲਾ ਖੜੇ ਲੋਕਾਂ ਦੇ ਹੜਬਾ ਦੇ ਜਾਣੇ ਕਰਨਗੇ ਚਲਾ ਖੜੇ ਲੋਕਾਂ ਦੇ ਹੜਬਾ ਦੇ ਜਾਣੇ ਬੱਚਾ ਬੱਚੀ ਚੱਕ ਦੇਵੋ ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ ਬੱਚਾ ਬੱਚੀ ਚੱਕ ਦੇਵੋ ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ ਜਸਦਾ ਉਹ ਨਾ ਦੇਨਾ ਹੋਣ ਜ਼ਮੀਨਾ ਜਸਬਾ ਖੋਪੀ ਬਰਕਤ ਦੀਨਾ ਉਹ ਨਾ ਦੇਨਾ ਹੋਣ ਜ਼ਮੀਨਾ ਸ਼ਿੰਗਰ ਸਿੰਘ ਮਕਰਨਾ ਇੱਕ ਵਾਰ ਜਿੰਦਾਬਾਦ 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 ਦੀ ਕਰ ਰਿਹਾ ਜਲਾ ਖੜੇ ਲੋਕਾਂ ਦੇ ਹੜਬਾ ਦੇ ਜਾਣੇ ਹੌਣ ਜ਼ਮੀਨਾ ਜਿਸ ਤਾ ਖੇਤੀ ਬੜਾ ਪਸੀਨਾ ਉਹਨਾਂ ਦੇ ਨਾ ਹੌਣ ਜ਼ਮੀਨਾ ਬੱਚਾ ਬੱਚੀ ਚਾਕਦੇ ਆਵੇ ਜ਼ਮੀਨਾ ਤੇ ਕਬਜ਼ੇ ਰੋਕ ਦੇਾਂਗੇ ਬੱਚਾ ਬੱਚੀ ਚਾਕਦੇ ਆਵੇ ਜ਼ਮੀਨਾ ਤੇ ਕਬਜ਼ੇ ਰੋਕ ਦੇਾਂਗੇ باد मानक ड्रोड़ पुलिस ਪਿੰਡ ਜਿਉਂਦ ਦੇ ਵਿੱਚ ਜੋ ਪੱਕਾ ਮੋਰਚਾ ਚੱਲ ਰਿਹਾ ਹੈ ਅੱਜ 21 ਮਈ 2025 ਨੂੰ ਭਾਰਤੀ ਸੰਜੋਨੀਨਿਕਤਾ ਗ੍ਰਾਹਾਂ ਵੱਲੋਂ ਅਤੇ ਸਮੂਹ ਪਿੰਡ ਦੇ ਵੱਲੋਂ ਕਿਸਾਨਾਂ ਵੱਲੋਂ ਜਿਹੜਾ ਪਿੰਡ 'ਚ ਹਮਜਾਰਾ ਕੱਢਿਆ ਜਾ ਰਿਹਾ ਹੈ ਬੰਦਾਬਾਨ ਮੋਰਚਾ ਦੇਖੋ ਗੁਰਦਾਸ ਸਰਕਾਰ ਮਰਦਾ ਆ ਗੁਰਦਾਬਾਦ ਮਰਦਾ ਆ ਜਸਦਾ ਖੇਤੀ ਬਣੇ ਤਸਵੀਨਾ ਜਿੰਨਾ ਦੇ ਮਾਣ ਦੀਨਾ ਜਸਦਾ ਖੇਤੀ ਬਣੇ ਤਸਵੀਨਾ ਜਿੰਨਾ ਦੇ ਮਾਣ ਦੀਨਾ ਬੱਚਾ ਪੱਛੀ ਚੋਖ ਕੇ ਆਵੇ ਦੇਖੋ ਜੀ ਦੇਖੋ ਬੱਚਾ ਪੱਛੀ ਚੋਖ ਕੇ ਆਵੇ ਦੇਖੋ ਜੀ ਦੇਖੋ بھارتی پیار سرکار مردآباد مرداب مرد جنا کھیتی بڑا پسینا ਕਿਸ ਤਾ ਖੇਤੀ ਬਗਰ ਪਸੀਨਾ ਉਹ ਨਾਂ ਦੇ ਨਾ ਹੋਰ ਜ਼ਮੀਨਾ ਲੋਕ ਇਕੱਠੇ ਜਿੰਦਾਬਾਦ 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 ਭਾਰਤੀ ਕਿਸਾਨ ਯੂਨੀਅਨ ਨੇ ਇਕਤਾ ਗਰਾਹ ਜਿੰਦਾਬਾਦ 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 ਧੱਕੇ ਨਾਲ ਜ਼ਮੀਨਾਂ ਤੇ ਕਰਦੇ ਨਹੀਂ ਹੋਣਦਿਆਂਗੇ ਨਹੀਂ ਹੋਣ ਤੇ ਆਗੇ ਨਹੀਂ ਹੋਣਦਿਆਂਗੇ ਧੱਕੇ ਨਾਲ ਜ਼ਮੀਨਾਂ ਤੇ ਕਰਦੇ ਨਹੀਂ ਹੋਣਦਿਆਂਗੇ ਨਹੀਂ ਹੋਣਦਿਆਂਗੇ ਨਹੀਂ ਹੋਣਦਿਆਂਗੇ ਲੋਕ ਇਕੱਠੇ ज़िंदाबाद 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 प्यारु फितो ਉਹਨਾਂ ਦੇ ਨਾ ਹੋਣ ਜ਼ਮੀਨਾ ਕਿਸ ਤਾ ਕਿਆ ਬੱਤੀ ਚੋਗਦੇਾਂਗੇ ਜਮੀਨਾਂ ਤੇ ਕਰਦੇ ਰੋਕਾਂਗੇ ਬੱਤੋ ਬੱਤੀ ਚੋਗਦੇਾਂਗੇ ਜਮੀਨਾਂ ਤੇ ਕਰਦੇ ਰੋਕਾਂਗੇ ਜੋ ਟੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਕਰਦੇ ਕਰਾਇਆ ਇਹ ਪੰਜਾਬ ਸਰਕਾਰ ਬਾਬਾ ਪਾਸੀ ਕਿਸਾਨ ਕਿੰਨਿਆਂ ਦੇ ਤਾਗਰਾ ਹਾਂ ਜਿੰਦਾਬਾਦ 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 ਲਾਹੇ ਤਾਗਦਾ ਜਿੰਦਾਬਾਦ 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 ਸਾਨਾ ਮਦੀਨਾ ਮਲਾਜਵਾ ਸਾਡੀਆਂ ਮਾਵਾ ਭਣੇ ਦਾ ਇੱਕ ਜਿੰਦਾਬਾਦ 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 33 ਲੋਕਾਂ ਦਾ ਇੱਕ ਜਿੰਦਾਬਾਦ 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 ਸਚਨਾ

سرکار مرد آباد مرد مرد ساتھ زندہ بادنا بے کر دے کر مرداد مردا لوٹو ایک ہو جاؤ کرتی کو ایک ہو جاؤ ایک ہو جاؤ ایک لوکتا زندہ باد ਜਿਨ੍ਹਾਂ ਦਾ ਖੇਤੀ ਬਹੁਤ ਪਸੀਨਾ ਉਹਨਾਂ ਦੇ ਨਾ ਹੋਣ ਜ਼ਮੀਨਾ ਜਿਨ੍ਹਾਂ ਦਾ ਖੇਤੀ ਬਹੁਤ ਪਸੀਨਾ ਉਹਨਾਂ ਦੇ ਨਾ ਹੋਣ ਜ਼ਮੀਨਾ ਲੋਕ ਇਕੱਠਾ ਜਿੰਦਾਬਾਦ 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 ਉਦਾਰ ਸਰਕਾਰ ਮਰਦਾਬਾਦ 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 ਤੱਕ ਨਾਲ ਲੋਕਾਂ ਦੀ ਜ਼ਮੀਨਾਂ ਦੱਬਣ ਵਾਲੀ ਸਰਕਾਰ ਮਰਦਾਬਾਦ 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 ਭਾਰਤੀ ਕਿਸਾਨ ਜਨਤਾ ਨੇ ਇਕ ਤੋਗਰਾਹ ਜਿੰਦਾਬਾਦ लोट हिकु